ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੈਂਸ ਹੈ ਅੰਮ੍ਰਿਤਸਰ ਵਿਧਿਆਤੀ ਪੁਲਿਸ ਵੱਲੋਂ ਇੱਕ ਆਪਰੇਸ਼ਨ ਜਿਹੜਾ ਸਾਡਾ ਸਕਸੈਸਫੁਲ ਹੋਇਆ ਜਿਦੇ ਵਿੱਚ ਦੋ ਪਿਸਟਲ 160 ਗ੍ਰਾਮ ਦੇ ਕਰੀਬਨ ਹੈਰੋਇਨ ਚਾਰ ਮੋਬਾਈਲ ਇੱਕ ਗੱਡੀ ਤੇ ਇਸ ਦੇ ਨਾਲ ਹੀ ਮੋਟਰਸਾਈਕਲ ਤੇ 8 ਲੱਖ 50 ਹਜ਼ਾਰ ਦੇ ਕਰੀਬ ਜੋ ਹੈ ਡਰਗ ਮਨੀ ਸਣੇ ਪੰਜ ਨਸ਼ਾ ਤਸਕਰ ਜੁਨੇ ਉਹਨਾਂ ਦੀ ਗ੍ਰਿਫਤਾਰੀ ਉਸ ਦੇ ਮੁਤਲਕ ਕੀਤੀ ਜਾ ਰਹੀ ਹੈ ਸਾਡਾ ਇਹ ਆਪਰੇਸ਼ਨ ਜਿਹੜਾ ਹੈ ਇੱਕ ਸਾਡਾ ਸੀਕ੍ਰੀਟ ਜਿਹੜਾ ਹੈ ਇਨਫੋਰਮੇਸ਼ਨ ਦੇ ਆਧਾਰ ਤੇ ਹੋਇਆ ਹੈ ਗੁਪਤ ਸੂਚਨਾ ਦੇ ਆਧਾਰ ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਸ ਦੇ ਤਹਿਤ ਜਿਹੜੇ ਹੈ ਸੁਖਚੈਨ ਸਿੰਘ ਪੁੱਤਰ ਰਤਨ ਸਿੰਘ ਇਹ ਪਿੰਡ ਦਾਉਕੇ ਦਾ ਵਸਨੀਕ ਹੈ ਇਸ ਦੇ ਖਿਲਾਫ ਪਹਿਲਾਂ ਵੀ ਦੋ ਪਰਚੇ ਦਰਜ ਨੇ ਇੱਕ ਪਰਚਾ ਸਰਾਏ ਅਮਾਨਤ ਕਾ ਜ਼ਿਲ੍ਹਾ ਤਰਨਤਨ ਉੱਤੇ ਦਰਜ ਹੈ ਇਸ ਤੋਂ ਇਲਾਵਾ ਇੱਕ ਪਰਚਾ ਐਨਸੀਬੀ ਵੱਲੋਂ ਵੀ ਇਸ ਤੇ ਦਰਜ ਇਹ ਆਪਣੇ ਸਾਥੀ ਸੁਖਪਾਲ ਸਿੰਘ ਪੁੱਤਰ ਚਰਨਜੀਤ ਸਿੰਘ ਤੇ ਨਵਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ ਜੋ ਕਿ ਇਹਦੇ ਨਾਲ ਪਿੰਡ dauke ਦੀ ਵਸਨੀਕ ਨੇ ਉਹਨਾਂ ਦੇ ਨਾਲ ਤੇ ਆਪਣੇ ਦੋ ਹੋਰ ਸਾਥੀ rahul اور franku ਤੇ sukhbir singh ਪੁੱਤਰ balwinder singh ਇਹ ਦੋਨੋਂ ਫਿਰੋਜ਼ਪੁਰ ਦੇ ਵਸਨੀਕ ਨੇ ਇਹਨਾਂ ਦੇ ਨਾਲ ਜੋ ਹੈ ਇਹ ਸਮਗਲਿੰਗ ਦਾ ਇਹ ਕੰਮ ਕਰਦਾ ਸੀ ਅ ਸੁਖਚੈਨ ਸਿੰਘ ਜਿਹੜਾ ਹੈ ਮੇਨ ਕਿੰਗਪਿੰਨ ਇਹ ਪਾਕਿਸਤਾਨ ਦੇ ਸਮਗਲਰਾ ਦੇ ਨਾਲ ਸੰਬੰਧ ਰੱਖਦਾ ਤੇ ਪਹਿਲਾਂ ਵੀ ਜਿਵੇਂ ਦੱਸਿਆ ਗਿਆ ਕਿ ਇਸ ਦੇ ਖਿਲਾਫ ਦੋ ਪਰਚੇ ਪਹਿਲਾਂ ਵੀ ਦਰਜ ਹੋਏ ਨੇ ਇਸੇ ਤਰੀਕੇ ਨਾਲ ਜਿਹੜਾ ਹੈ ਰਾਹੁਲ ਜੋ ਕਿ ਫਿਰੋਜ਼ਪੁਰ ਉੱਥੇ ਦਾ ਵਸਨੀਕ ਹੈ ਥਾਣਾ ਕੈਂਟ ਫਿਰੋਜ਼ਪੁਰ ਚ ਇਹਦੇ ਖਿਲਾਫ ਇੱਕ ਐਨਡੀਪੀਐਸ ਦਾ ਪਰਚਾ ਹੈ ਇਸੇ ਤਰੀਕੇ ਨਾਲ ਸੁਖਬੀਰ ਦੇ ਖਿਲਾਫ ਜੋ ਹੈ ਇੱਕ 302 ਦਾ ਮਕਦਮਾ ਥਾਣਾ ਕੁੱਲਗੜੀ 'ਚ ਇਹ ਰਜਿਸਟਰ ਹੋਇਆ ਸੋ ਸੁਖਬੀਰ ਨੂੰ ਸੋਪਾਈ ਜੀ ਜੀ ਸੋ ਇਹ ਸਾਡੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ ਜਿਸ ਦੇ ਆਧਾਰ ਤੇ ਜਿਹੜੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹ ਗ੍ਰਿਫਤਾਰੀ ਜੋ ਹੈ ਖਾਸਾ ਚੌਂਕ ਤੋਂ ਲੈ ਕੇ ਤੋਂ ਜਦੋਂ ਅਸੀਂ ਰਾਮ ਤੀਰਥ ਰੋਡ ਵੱਲ ਨੂੰ ਮੁੜਦੇ ਹਾਂ ਫਰਮਨੀਆ ਪਿੰਡ ਜਿਹੜਾ ਮੂਡ ਆਉਂਦਾ ਉਥੋਂ ਕੀਤੀ ਗਈ ਹੈ ਇਹ ਪੰਜ ਦੇ ਪੰਜ ਜੋ ਨਸ਼ਾ ਤਸਕਰ ਨੇ ਇਹ ਫ੍ਰੀਕੁਐਂਟਲੀ ਜਿਹੜੇ ਹੈ ਇਸ ਏਰੀਆ ਦੇ ਵਿੱਚ ਆਪਣਾ ਇੱਕ ਨੈਟਵਰਕ ਜਿਹੜਾ ਹੈ ਉਹ ਬਣਾ ਰਹੇ ਸੀ ਪਿੱਛੇ ਜੇ ਇੱਕ ਦੋ ਵਾਰੀ ਸਾਡੇ ਵੱਲੋਂ ਜੁੜਿਆ ਇਹਨਾਂ ਤੇ ਬੜੀ ਬਰੀਕੀ ਦੇ ਨਾਲ ਨਜ਼ਰ ਵੀ ਰੱਖੀ ਗਈ ਸੀ ਇਹ ਕਈ ਵਾਰ ਬਚ ਕੇ ਵੀ ਨਿਕਲੇ ਨੇ ਇਸ ਵਾਰ ਇਹ ਕਾਬੂ ਆਏ ਨੇ ਤੇ ਜੋ ਹੈ ਸਾਡੇ ਵੱਲੋਂ ਇਹ ਰਿਕਵਰੀ ਹੋਈ ਹੈ ਜਿਵੇਂ 160 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਬਰਾਮਦਗੀ 8.5 ਲੱਖ ਰੁਪਏ ਕਰੀਬਨ ਜਿਹੜੀ ਹੈ ਡਰੱਗ ਮਨੀ ਇੱਕ ਕੰਡਾ ਦੋ ਜਿਹੜੀ 30 ਬੋਰ ਦੀਆਂ ਪਿਸਟਲਸ ਨੇ ਇਸ ਤੋਂ ਇਲਾਵਾ ਚਾਰ ਮੋਬਾਈਲ ਫੋਨ ਇੱਕ ਗੱਡੀ ਇੱਕ ਮੋਟਰਸਾਈਕਲ ਤੇ ਇਹ ਸਾਰੀ ਜਿਹੜੀ ਹੈਗੀ ਹੈ ਰਿਕਵਰੀ ਜਿਹੜੀ ਹੈ ਇਹ ਕੀਤੀ ਗਈ ਹੈ ਤੇ ਇਹ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਅਸੀਂ ਹੋਪਫੁਲ ਹਾਂ ਕਿ ਅੱਗੇ ਵੀ ਜਿਹੜੇ ਹੈਗੇ ਕੋਈ ਨਾ ਕੋਈ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਇਹਨਾਂ ਦੇ ਨਾਲ ਸੰਬੰਧਿਤ ਉਹ ਮਿਲ ਜਾਣਗੇ ਸਰ ਜਿਸ ਤਰ੍ਹਾਂ ਕਿ ਇਹਨਾਂ ਦੇ ਪੁਰਾਣੇ ਮਕਦਮੇ ਦਰ ਸੀਗੇ ਜਿਤਨਾ ਸੌ ਚਾਂਸ ਹੈ ਇਹਨਾਂ ਦੀ ਮਹੀਨੇ ਬਾਅਦ ਕੰਸਰਨ ਥਾਂ ਇਹਨਾਂ ਨੂੰ ਬੋਰਡ ਨਹੀਂ ਲਈ ਜਾਂਦੀ ਇਸ ਨਾਲ ਪਿਛਲੇ ਸਮੇਂ ਕਿਉਂ ਲਈ ਜਾਂਦੇ ਰੀਸੈਂਟ ਉਹਦੇ ਤੇ ਗਤੀਵਿਧੀਆਂ ਤੇ ਨਜ਼ਰ ਰੱਖੀ ਜਾਂਦੀਆਂ ਦੇਖੋ ਜੀ ਕਈ ਵਾਰ ਇਹ ਬੇਲ ਆਊਟ ਹੋ ਜਾਂਦੇ ਆ ਤੇ ਕਈ ਵਾਰ ਭਗੋੜੇ ਹੋ ਜਾਂਦੇ ਆ ਤੇ ਉਹ ਜਿਹੜੀ ਐਕਟੀਵਿਟੀ ਹੈਗੀ ਉਹ ਫਿਰ ਉਹ ਲੀਗਲ ਜੋ ਜਿਹੜੇ ਇਹਨਾਂ ਦੀ ਗਤੀਵਿਧੀਆਂ ਨੇ ਉਸ ਤੋਂ ਬਾਹਰ ਹੋ ਜਾਂਦੇ ਨੇ ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਥਾਣਿਆਂ ਵੱਲੋਂ ਇਹਨਾਂ ਨੂੰ ਬੁਲਾ ਕੇ ਜਾਂ ਇਸ ਤਰੀਕੇ ਦੇ ਨਾਲ ਉਹ ਚੀਜ਼ਾਂ ਚਲਦੀਆਂ ਰਹਿੰਦੀਆਂ ਨੇ ਬਟ ਕਈ ਵਾਰ ਜਦੋਂ ਇਹ ਜਿਹੜੇ ਇਸ ਤਰ੍ਹਾਂ ਦੇ ਅਨਸਰ ਨੇ ਉਹ ਭਗੌੜੇ ਹੋ ਜਾਣ ਜਾਂ ਬੇਲ ਆਊਟ ਹੋ ਜਾਣ ਤਾਂ ਉਹ ਇਸ ਗਤੀਵਿਧੀ ਤੋਂ ਬਚ ਜਾਂਦੇ ਨੇ ਕਿਹਾ ਕਿ ਕਿ ਬਾਰਡਰ ਬੈਂਡ ਵੀ ਆਪਣਾ ਗੈਂਗ ਬਣਾ ਰਹੇ ਸੀ ਉਹਨਾਂ ਤੋਂ ਸਪਰੇਟ ਕਰਨ ਵਾਸਤੇ ਬੇਸਿਕਲੀ ਜੇ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਇਹ ਕਿਉਂਕਿ ਪੰਜੇ ਮੌਕੇ ਤੋਂ ਜਿਹੜੇ ਹੈਗੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਾਰਡਰ 벨ਟ ਹੈ ਨਸ਼ੇ ਦੀ ਸਮਗਲਿੰਗ ਹੋ ਰਹੀ ਹੈ ਸੁਖਚੈਨ ਜੋ ਹੈ ਇਨ ਟੱਚ ਸੀਗਾ ਪਾਕਿਸਤਾਨੀ ਸਮਗਲਰਸ ਦੇ ਨਾਲ ਇਹ ਸਾਰੀ ਖੇਪ ਮੰਗਵਾਉਂਦੇ ਆ ਫਿਰ ਅੱਗੇ ਫਾਰਵਰਡ ਇਹ ਅੱਗੇ ਇਹਨਾਂ ਨੇ ਆਪਣਾ ਜੋ ਵੀ ਇੱਕ ਨੈਟਵਰਕ ਬਣਾਇਆ ਹੋਇਆ ਉਸ ਤਰੀਕੇ ਦੇ ਨਾਲ ਇਹ ਅੱਗੇ ਡਿਸਟਰੀਬਿਊਟ ਕਰ ਕੰਡਾ ਵੀ ਬ੍ਰਾਹਮਣ ਹੋਇਆ ਨਾ